ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੋਇਆ, ਉਹਦੀ ਰਾਜੇ ਵੜਿੰਗ ਨੂੰ ਵਧਾਈ ਤੇ ਭਗਵੰਤ ਮਾਨ ਨੂੰ ਵਧਾਈ। ਭਾਈ, ਹੁਣ ਤਾਂ ਤੁਹਾਡਾ ਪ੍ਰਧਾਨ ਹੀ ਪ੍ਰਧਾਨ ਜੀ ਪ੍ਰਧਾਨ ਜੀ ਜਿਹਨੂੰ ਵਿਧਾਨ ਸਭਾ 'ਚ ਕਰਦਾ ਸੀ ਅੰਦਰ, ਹੁਣ ਬਾਹਰ ਵੀ ਕਰਨ ਦਾ ਮੌਕਾ ਮਿਲੂ। ਔਰ ਹੁਣ ਰਾਤ ਦੇ ਹਨੇਰੇ ਨਹੀਂ, ਹੁਣ ਤਾਂ ਦਿਨੇ ਮਿਲਿਆ ਕਰਿਓ, ਆਪਸ 'ਚ ਗਲਵੱਕੜੀ ਪਾਇਆ ਕਰੋ। ਤੇ ਜਿਹੜੇ ਫੜ ਕੇ ਅੰਦਰ ਦਿੱਤੇ ਸੀ, ਅੱਜ ਉਹ ਵਾਸ਼ਿੰਗ ਮਸ਼ੀਨ 'ਚੋਂ ਸਮਝੋ ਚੰਡੀਗੜ੍ਹ 'ਚ ਤਾਂ ਕੱਢਤੇ। ਇਹਨਾਂ ਦਾ ਸਮਝੌਤਾ ਹੋ ਹੀ ਗਿਆ ਮੇਅਰ ਦੀ ਇਲੈਕਸ਼ਨ 'ਚ। ਉੱਥੇ ਕੇਜਰੀਵਾਲ ਸਾਹਿਬ ਨੇ ਆਪ ਦਾ ਸਕਾਫ ਖਰਗੇ ਸਾਹਿਬ ਨੂੰ ਪਾਤਾ। ਇੱਥੇ ਵੀ ਪੰਜਾਬ 'ਚ ਵੀ ਖੁਸ਼ਖਬਰੀ ਆਈ ਲੋ, ਮਗਰ ਪੰਜਾਬ ਦੇ ਲੋਕਾਂ ਨੂੰ ਸਮਝ ਆ ਜੂ ਕਿ ਜਿਹੜੇ ਨੌ ਦੀ ਲੀਡਰ ਆਫ ਆਪੋਜੀਸ਼ਨ ਬਣੇ ਫਿਰਦੇ ਸੀ ਜਾਂ ਆਪੋਜੀਸ਼ਨ ਪਾਰਟੀ ਕਹਾਉਂਦੇ ਸਨ, ਉਹਨਾਂ ਦੇ ਅਸਲੀ ਚਿਹਰੇ ਬੇਨਕਾਬ ਹੋ ਰਹੇ।
ਸਰ, ਅਕਾਲੀ ਦਲ ਦਾ ਸਮਝੌਤਾ ਹੋ ਰਿਹਾ ਜੀ ਬੀਜੇਪੀ ਦੇ ਨਾਲ, ਜਿਵੇਂ ਤੁਸੀਂ ਕਹਿ ਰਹੇ ਹੋ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਤਾਂ ਹੋ ਹੀ ਗਿਆ, ਮਤਲਬ ਤੁਹਾਡਾ ਹੋ ਰਿਹਾ ਜੀ?
ਹੁਣ ਜਿਨ੍ਹਾਂ ਦਾ ਹੋ ਗਿਆ ਉਹਨਾਂ ਦੀ ਤਾਂ ਵਧਾਈ ਲੈ ਲਾ, ਉਹਨਾਂ ਦੀ ਤਾਂ ਲੈਂਦਾ ਨਹੀਂ ਜਿਨ੍ਹਾਂ ਦੀ ਉਹ ਜਾਂ ਤਾਂ ਕਹਿ ਮੈਂ ਕਬੂਲ ਕੀਤੀ ਇਹ ਵਧਾਈ।
ਨਹੀਂ, ਉਹਨਾਂ ਦਾ ਤੁਹਾਡਾ ਨਹੀਂ, ਨਹੀਂ, ਮੈਂ ਹੁਣ ਇਸ
ਬੀਐਸਪੀ ਤੇ ਮਾਇਆਵਤੀ ਨੇ ਵੀ ਕਿਹਾ ਸੀਗਾ ਕਿ ਜਿਹੜਾ ਹੈਗਾ ਕਿ ਅਸੀਂ ਜਿਹੜਾ ਹੈਗਾ ਤੇਰਾਂ ਤੇਰਾਂ ਸੀਟਾਂ ਇਕੱਲੇ
ਵੀ ਮਾਇਆਵਤੀ ਜੀ ਨੇ ਜਿਵੇਂ ਕਿਹਾ ਸੀ ਇਕੱਲੇ ਚੋਣਾਂ ਲੜਾਂਗੇ ਲੋਕ ਸਭਾ 'ਚ।
ਨਹੀਂ ਕਿਹਾ ਜੀ ਮਾਇਆਵਤੀ ਜੀ ਨੇ। ਬੇਨੀਵਾਲ ਸਾਹਿਬ ਜਿਹੜੇ ਇੱਥੋਂ ਦੇ ਇੰਚਾਰਜ ਹੈ, ਉਹਨਾਂ ਨੇ ਪੰਜਾਬ ਦੇ ਬਾਰੇ ਸਪਸ਼ਟ ਕਰਤਾ ਕਿ ਸਾਡਾ ਸਮਝੌਤਾ ਸ਼੍ਰੋਮਣੀ ਅਕਾਲੀ ਦਲ ਨਾਲ ਹੈ, ਪੰਜਾਬ ਤੋਂ ਬਾਹਰ ਉਹ ਇਕੱਲੇ ਲੜਨਗੇ। ਉਹਨਾਂ ਨੇ ਇਹ ਗੱਲ ਸਪਸ਼ਟ ਕਰਤੀ।
ਅੱਜ ਕਿੰਨੇ ਕੁ ਸਵਾਲ ਪੁੱਛੇ ਜੀ ਔਰ ਵਿਵਹਾਰ ਕਿਆ ਰਿਹਾ ਉਹਨਾਂ ਦਾ?
ਦੇਖੋ, ਮੇਰੇ ਤੋਂ ਕਿਉਂ ਪੁੱਛਦੇ ਹੋ? ਉਹ ਪੰਨੂ ਨੂੰ ਪੁੱਛ ਲਓ ਨਾ, ਗੰਜੂ ਨੂੰ ਜਾ ਕੇ, ਉਹਨੇ ਦੱਸ ਹੀ ਦੇਣਾ ਤੁਹਾਨੂੰ। ਵੈਸੇ ਮਨ ਘੜਤ ਕਹਾਣੀਆਂ ਬਣਾ ਕੇ ਪੇਸ਼ ਕਰਦੇ ਆ। ਮੈਂ ਤਾਂ ਕਹਿੰਦਾ ਅਗਲੀ ਵਾਰੀ ਭਗਵੰਤ ਮਾਨ ਜੇ ਉਹਦੇ 'ਚ ਜਾਨ ਹੈ, ਉਹ ਆਪ ਆਵੇ, ਸਟੇਡੀਅਮ 'ਚ ਰੱਖ ਲਓ ਤੁਸੀਂ, ਉੱਥੇ ਸਵਾਲ ਜਵਾਬ ਕਰ ਲਿਓ ਸਿੱਟ ਦੇ, ਕਿਉਂਕਿ ਤੁਸੀਂ
bikram majithia.
ਸਿੱਟ ਕੌਣ ਬਣਾ ਰਿਹਾ? ਭਗਵੰਤ ਮਾਨ ਬਣਾ ਰਿਹਾ। ਰਿਪੋਰਟਿੰਗ ਭਗਵੰਤ ਮਾਨ ਨੂੰ ਹੋ ਰਹੀ ਹੈ। ਸਵਾਲ ਜਵਾਬ ਕੀ ਹੋਏ ਤੁਹਾਡੇ ਸਾਹਮਣੇ ਆ ਜਾਣੇ। ਮਗਰ ਜੇ ਇਹਨਾਂ ਕੋਲ ਕੋਈ ਸਬੂਤ ਹੁੰਦਾ ਤੇ ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਨੇ ਕੋਰਟ ਨੂੰ ਦੇ ਦੇਣੇ? ਦੋ ਸਾਲ ਨਹੀਂ ਲੱਗਦੇ ਮੇਰਾ ਵੀ ਚਲਾਨ ਪੇਸ਼ ਕਰਨ ਨੂੰ। ਇਹ ਤਾਂ ਹੁਣ ਇਹਨਾਂ ਨੇ ਝੂਠਾ ਸੱਚਾ ਕੁਝ ਬਣਾਉਣਾ, ਹੁਣ ਲੱਭ ਰਹੇ ਆ, ਬਣਾਉਣਗੇ, ਕਹਾਣੀ ਪਾਉਣਗੇ, ਤੁਹਾਨੂੰ ਦੋ ਦਿਨ ਦੀਆਂ ਖਬਰਾਂ ਦੇਣਗੇ ਤੇ ਮੁੜ ਕੇ ਕੋਰਟ ਤੁਸੀਂ ਵੇਖ ਲਿਓ, ਸੱਚ ਦੇ ਕੋਰਟ 'ਚ ਸੱਚ ਦੀ ਜਿੱਤ ਹੋਊ।